ਆਮੋ ਦੇ ਸਿਨੀਅਰ ਬੰਦੇ ਰੁਕੇ ਨੇ ਤੇ ਮੋਰਾ ਆਮ ਲੋਕਾਂ ਦਾ ਕਿਧਰ ਹੋ ਰਿਹਾ ਜੀ ਤੁਸੀਂ ਯਾਰ ਮੁੰਡੇ ਨਹੀਂ ਗੱਲ ਇਹ ਬਾਕੀ ਨਹੀਂ ਬੋਲਦੇ ਰਹਿ ਕੇ ਕਰਦੇ ਸੀ ਕੀ ਐਟਨ ਕੀ ਜਨਾ ਕੀਤਾ ਵੀ ਅਸੀਂ ਉਥਲੋ ਕੇ ਬਹਿ ਜਾਗੇ ਬਾਸ ਇਹ ਮਾਹੂ ਨਹੀਂ ਕੀ ਜਨਾ ਕੀਤਾ ਵਾ ਚੱਲ ਸੋ ਤੁਹਾਨੂੰ ਜੀ ਬਾਸ ਤੋਂ ਆ ਜਦੇ ਆ ਇਸ ਵਾਲੀ ਹੋ ਰਹੀ ਤੁਸੀਂ ਹੁੰਦਾ ਜੀ ਇੱਕ ਮਿੰਟ ਰੁਕ ਜੀ ਇਹ ਜਿਹੜਾ ਕੋ ਬੈਟਰੀ ਚ ਚੱਲ ਜਾਂਦਾ ਹੈ ਉਹ ਵੈਨ ਦਾ ਪਸਤਾ ਹੈ ਨਹੀਂ ਜਿਹੜਾ ਨਾ ਉਹ ਕੋ ਪਦਰਾ ਦਾ ਕੰਮ ਹੁੰਦਾ ਕੋਈ ਕੋ ਦਾ ਹਾਈਪੋਡ ਕਿਸੇ ਕੋ ਸੌ ਟੈਸਟ ਚੱਲਉਂਦੀ ਹੈ ਇੱਕ ਗੱਲ ਥੋੜਾ ਨਹੀਂ ਅਸੀਂ ਤਾਂ ਪੰਜਾਬ ਵਿੱਚ ਹੀ ਰਹਿਣਾ ਸੀ ਫਿਰ ਇਹ ਥੋੜਾ ਗੱਲ ਹੋ ਗਈ ਇਹ ਨਹੀਂ ਗੱਲ ਹੋ ਗਈ ਫਿਰ ਜੇ ਤੁਸੀਂ ਸਾਨੂੰ ਹੋਰ ਸਾਰੇ ਨਹੀਂ ਰੋਕਣੇ ਇਹ ਦੋਨੇ ਘਰਾ ਦੇ ਵਿੱਚ ਇਹ ਥੋੜਾ ਗੱਲ ਅਜਾ ਤੁਸੀਂ ਆਪਾਂ ਸੈੱਟ ਕਰੋ ਇਹ ਨਹੀਂ ਅਸਲੀ ਨਹੀਂ ਕਰਦਾ ਆ ਗਏ ਨਾ ਆ ਗਏ ਤਾਂ ਹੋਰ ਕਿਸੇ ਨੂੰ ਨਹੀਂ ਆਉਂਦੀ ਨਹੀਂ ਨਹੀਂ ਕੋਈ ਨਹੀਂ ਬੱਸ ਨਾ ਜਾਣੀ ਨਹੀਂ ਜਾਣੀ ਉਹ ਵੀ ਜਾਣੀ ਨਹੀਂ ਉਹ ਵੀ ਕਰੀਏ ਨਾ ਦੱਸੋ ਉਹ ਬਾਈ ਦਾ ਕੋਈ ਕੰਮ ਨਾ ਆਉਂਦਾ ਆ ਜਾਓ ਸਰ ਆਹ ਬੱਸਾ ਯਾਰ ਬਾਈ ਬੈਠ ਜਾਂਦੇ ਯਾਰ ਇਹ ਤੁਸੀਂ ਕਹਿੰਦੇ ਅਸੀਂ ਅੱਜ ਹੀ ਕਰਦੇ ਵੀਰੇ ਤੁਸੀਂ ਤਾਂ ਕਰਦੇ ਹੋ ਅਸੀਂ ਖੜੇ ਹੋ ਜਾਓ ਅਸੀਂ ਦੇਖੋ ਇਹ ਪੈ ਦਿਓ ਹਾਂਜੀ ਅਸੀਂ ਜਾ ਰਹੇ ਹਾਂ 4 ਵੇ ਪ੍ਰਦਰਸ਼ਨ ਕਰਨ ਵਾਸਤੇ ਮੀਸੇ ਆਹਨ ਨੂੰ ਰੋਕਿਆ ਮੈਂ ਬੋਲਣ ਨੂੰ ਜੇਨ ਕੀਤਾ ਉਦੋਂ ਦਾ ਅਸੀਂ ਇਹ ਕਹਿੰਦੀਆਂ ਬਿਲਕੁਲ ਗਾਲਾਂ ਚਾਇ ਕੈਰਕੁਨੀ ਕੰਮ ਕਿਉਂ ਕੀਤਾ ਗਿਆ ਹੈਗਾ ਐਫ ਆਰ ਝੂਠੀ ਹੈਗੀ ਆ ਅੱਜ ਉਹਦੇ ਖਾਬ ਜਾ ਰਹੇ ਨਾ ਅੱਜ ਤਾਂ ਹੋਰ ਕੁਝ ਨਹੀਂ ਕਰ ਲੈਗੇ ਅੱਜ ਕੋਈ ਤੇ ਨਹੀਂ ਆ ਅਸੀਂ ਇੱਕ ਮਿੰਟ ਬਣਾਉਂਦਾ ਕਿ ਅਸੀਂ ਕੱਲ ਨੂੰ ਮੰਨਣਾ ਕਿਉਂ ਨਹੀਂ ਆਇਆ ਪਹਿਲਾਂ ਇੱਧਰ ਹੋ ਜਾ ਯਾਰ ਅਸੀਂ ਬੈਠ ਜਾਂਦੇ ਫਿਰ ਉੱਲੇ ਇੱਕ ਮਿੰਟ ਫੋਟੋ ਫੋਟੋ ਇਹ ਦੇਖੋ ਸਾਡਾ ਜਮਿਉਰੀ ਆਖਿਆ ਕਿ ਕਦੇ ਹੈਗਾ ਜਾਣੋ ਕਿ ਸਾਡਾ ਹੱਕ ਹੈ ਜੀ ਜਨਤਾ ਦੇ ਨਾਮ ਤੇ ਉਹ ਦੋਵੇਂ ਦੁਬਈ ਦਾ ਮਕਾਪਾ ਚਾਹੁੰਦਾ ਨਹੀਂ ਕਰੇ ਹਜੋ ਜੀ ਤੇ ਹੰਦੇ ਕੋਈ ਸਾਰਾ ਕਰੇ ਨਹੀਂ ਕਰੇ ਰਾਤਾਂ ਗੋਲ ਦੇ ਰਹੇ ਜੀ ਸਾਲੂ ਕੋ ਤਾਂ ਕਰ ਦਿਓ ਜੀ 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 ਅਸੀਂ ਉੱਥੇ ਬੈਠੇ ਬੈਈ ਨੇ ਬੈਠੇ ਇੱਥੇ ਬੈਈ ਨੇ ਅਸੀਂ ਉਹ ਕਾਫੇ ਨਹੀਂ ਨਹੀਂ ਦੇਈਏ ਨਾ ਇੱਥੇ ਬੈਠ ਜਾਓ ਜੀ ਨਹੀਂ ਬੈਠਣ ਦੇਣਾ ਜੀ ਕੀ ਕਰ ਦੂ ਜੀ ਮੈਂ ਤਾਂ ਤੁਹਾਨੂੰ ਨਹੀਂ ਲਾਉਂਦਾ ਨਹੀਂ ਬੈਠਣ ਬੈਲਾਣ ਦੇਉ ਆ ਦੋ ਸਰਾ ਜੀ ਆਪਾਂ ਇਹਦੇ ਨਾਲ ਆਪਾਂ ਕੋਈ ਸੰਕਰਮਣ ਵਾਲੇ ਜੀ ਮੇਰੇ ਮੂਹਰੇ ਬਿਵਾਦ ਕਰ ਰਹੇ ਐਮਐਲਏ ਸਾਹਿਬ ਉਧਰ ਸਾਈਡ ਤੇ ਰਹੇ ਹੈ ਜੀ ਗਾੜੀ ਹੈ ਜੀ ਕਿਉਂ ਰੋਕ ਰਹੇ ਹੋ ਜੀ ਕਿਉਂ ਰੋਕਾ ਕਰਦਾ ਤੁਹਾਨੂੰ ਬਾਈ ਸਾਹਿਬ ਅਰੇ ਬੜ ਬੜ ਘਰ ਘਰ ਉਹਦਾ ਨੰਗੇ ਗਾਂ ਸਾਰੇ ਜਿਹੜੇ